ਮੇਰੇ ਹਸਬੰਡ ਵਾ ਉਹਨਾਂ ਦਾ ਨਾਮ ਵਿਕਰਮਜੀਤ ਸਿੰਘ 15 ਦਿਨ ਹੋ ਗਏ ਇਥੇ ਮੈਂ ਇੱਕ ਵਾਰ ਸੀ ਪੜ੍ਹਿਆ ਉਹਨਾਂ ਨੂੰ ਮੈਂ ਅੰਤਿਨਾ ਮੇਰਾ ਨਾਮ ਮਨਵਾ ਮੇਰੇ ਹਸਬੰਡ ਵਾ ਹਾਂਜੀ ਉਹਨਾਂ ਦਾ ਨਾਮ ਵਿਕਰਮਜੀਤ ਆ ਕਰੋ ਰੋਟੀ ਖਾ ਕੇ ਕੰਮ ਤੇ ਗਿਆ ਸ਼ਾਮ ਨੂੰ ਘਰ ਨਹੀਂ ਆਏ ਕੇ ਦੇੜੀਲਾ ਕਿਤਵਾਜ ਜਿਹਦੀਆਂ ਦੇ ਚੋਂ ਪੁੱਤਰ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਅੱਜ 15 ਦਿਨ ਹੋ ਗਏ ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ ਜਿੱਦਾਂ ਵੀ ਲੜਾਈ ਚ ਹੋਇਆ ਤਾਂ ਨਹੀਂ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲਕੜੜ ਨਹੀਂ ਕੀ ਹਾਂਜੀ ਹੱਸਦੇ ਖੇੜ ਦੇ ਕੰਮ ਤੇ ਗਏ ਆ ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ ਹਾਂਜੀ ਡੈਡੀ ਵੈਣਾ ਕੰਮ ਤੇ ਗਏ ਬਸ ਬਾਅਦ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿਹਦੇ ਜਲਿੱਪੀਆਂ ਦੇ ਚੋਂ ਪੁੱਤਰ ਆ ਉਸ ਤੋਂ ਬਾਅਦ ਘਰ ਨਹੀਂ ਆਏ ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰ ਹੋ ਗਿਆ ਹਾਂਜੀ ਅਸੀਂ ਸਾਰੇ ਰਿਸ਼ਤੇਦਾਰਾਂ ਚ ਫੋਨ ਕੀਤੇ ਉਹ ਤਾਂ ਅੱਜ ਸੜਕੇ ਸਵੇਰ ਨੂੰ ਸਾਰੀ ਰਾਤ ਵੀ ਲੱਗਦੇ ਰਹਿ ਸੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸੋਹਰਾ ਹੋਣੀ ਤੇ ਮੇਰੇ ਨਾਨਾ ਅਸੀਂ 4 ਲੱਭਣ ਗਏ ਸ਼ਹਿਰੋਂ ਬਟਾਲੇ ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕਾਂ ਬੋ ਕੇ ਘਰੇ ਆ ਗਏ ਅਸੀਂ ਸਵੇਰ ਨੂੰ ਪੁਲਸਰ ਕੋਆ ਕੋਟਲੇ ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕਹਿੰਦੇ ਸੀ ਉਹ ਚੋਣੀ ਆ ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਅੱਜ 15 ਦਿਨ ਹੋ ਗਏ ਲਾਪਤਾ ਹੋਏ ਨੇ ਮਾ ਮਾ ਕੋਈ ਨਿਸ਼ਾਨਾ ਨਹੀਂ ਸਾਥ ਚਾਹੀਦਾ ਗੱਲਬਾਤ ਕੁਝ ਨਹੀਂ ਹੋਈ ਜਿੱਕਰੋਂ ਗਿਆ ਵਾ ਕੰਮ ਕਰਨ ਗਿਆ ਵਾ ਤੇ ਕਿੜ ਬਾ ਗਿਆ ਰੋਟੀ ਲੈ ਕੇ ਗਿਆ ਵਾ ਫੇ ਕੰਮ ਕਰਕੇ ਆਇਆ ਵਾ ਸਾਮਾਂ ਨੂੰ 6 ਵਜੇ ਉੱਤਰਿਆ ਉਤੋਂ ਉਹਦੂ ਬਾਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਅਸੀਂ ਇੱਥੇ ਆ ਗਿਆ ਵਾ ਮਾਨ ਨਗਰ ਮਾਨ ਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਲੱਗਾ ਯਾਰ ਕੰਮ ਦੇ ਉੱਤੇ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਪਿਓ ਪਤਾ ਹੀ ਲੇਬਰ ਦਾ ਕੰਮ ਕਰਦੇ ਆਂ ਵਿਹੜੀ ਲਾ ਕੇ ਆਣ ਕੇ ਘਰ ਲੈ ਚਲਵਨੇ ਕੁਝ ਸੁਣ ਚੱਲ ਰਹੀ ਕੋਰਸ ਨੂੰ ਸ਼ਾਇਦ ਵੀ ਲਗਾਈ ਆ ਅੱਜ 15 ਦਿਨ ਹੋ ਗਏ ਆ ਕੁਝ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ ਕੁਝ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ ਉਹ ਬਿਆਨ ਵੀ ਦਿੰਦੇ ਆ ਪੀ ਇਹ ਚਿਹਰਾ ਮਾਲਿਆ ਉਹ ਸਕੂਟਰੀ ਤੇ ਬਾਹਾਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿੱਧਰ ਨਹੀਂ ਲੈ ਕੇ ਗਿਆ ਸਾਨੂੰ ਇਹ ਚਾਹੀਦਾ ਨਿਸ਼ਾਬ ਚਾਹੀਦਾ ਪੀ ਇਹ ਤੋਂ ਕੋ ਪੁੱਛੋ ਇਹਨੂੰ ਫੜ ਵੀ ਸਕਦੇ ਆ ਕੁਝ ਪੁਲਿਸ ਇਹ ਪਾਰਚੋ ਬੰਦਾ ਕੱਢ ਸਕਦੀ ਹੈ ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਸਾਡੇ ਬੰਦੇ ਦਾ ਥੋੜਾ ਬਹੁਤ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਨਿਸ਼ਾਨੀ ਇਹਦੇ ਕੋ ਮਿਲਣੀ ਚਾਹੀਦੀ ਹੈ ਨਾ ਛੇਤੀ ਤੋਂ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ ਚਾਹੀਦਾ ਹਾਂਜੀ ਸਾਡੀ ਜੀ ਹਜੇ ਇਹ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹ ਵੀ ਬਾਰੇ ਵੀ ਅਹੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜੀ ਘੁੰਮਦੇ ਫਿਰਦੇ ਰਹਾ ਉਹਦਾ ਵੀ ਕੋਈ ਸਾਨੂੰ ਇਨਸਾਬ ਨਹੀਂ ਮਿਲਿਆ ਉਹਦਾ ਵੀ ਉਹ ਦੋਸੀ ਵੀ ਹੈਗੇ ਧਾਰੀਵਾਲ ਦੇ ਦੋਸੀ ਕੁੰਡੇ ਦੇ ਉਹਨਾਂ ਮਾਰਿਆ ਤੇ ਨਾਂ ਪਿਓ ਪਤਾ ਨੇ ਮਾਰਿਆ ਨਾ ਕੋਣ ਕੀ ਕੋਣ ਹਾਨੂੰ ਅਹੀਂ ਇਹ ਮੰਗ ਕਰਦੇ ਆਂ ਵੀ ਸਾਡੇ ਬੱਚੇ ਨੂੰ ਜਿੱਥੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬਤਾ ਵਿਚਾਰ ਨੇ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹਦੇ ਵਿੱਚ ਸਾਨੂੰ ਨਿਸ਼ਾਹੀ ਚਾਹੀਦੀ ਹੈ ਪੁਲਸਿਆ ਨੂੰ ਨਿਸ਼ਾਹੀ ਦੇਣੀ ਚਾਹੀਦੀ ਅਸੀਂ ਇਹ ਆਪ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਸ ਕੋ ਆ ਜੰਦੇ ਕੁਛ ਨਹੀਂ ਸਾਨੂੰ ਦੱਸਰੀ ਪੁਲਸੀ ਵੀ ਬੰਦਾ ਨਹੀਂ ਹੈਗਾ ਵਾ ਕਿ ਨਹੀਂ ਹੈਗਾ ਉਹ ਕਹਿੰਦਾ ਇੱਕ ਘਰ ਘਰਾਂ ਅਗੇ 15 ਦਿਨ ਹੋ ਗਏ ਆ ਘਰ ਉਹਦੇ ਮਦਰ ਭੱਜੇ ਫਿਰਦੇ ਹੁਣ ਘਰ ਇਹਦੇ ਵਿੱਚ ਕਿੱਦਾਂ ਚੱਲੂਗਾ ਡਾਈ ਜੇ 15 ਦਿਨ ਲੋ ਵਿੱਚ ਇੱਥੇ ਉਹਦੇ ਮਦਰ ਭੱਜੇ ਫਿਰਦੇ ਸਾਨੂੰ 15 ਦਿਨਾਂ ਨੇ ਵੇਚਿਆ ਜੇ ਕੋਈ ਨਿਸ਼ਾਪ ਨਹੀਂ ਮਿਲਿਆ ਤੇ ਮਿਲਣਾ ਕਿਦੋਂ ਆਜੀ ਯਾਰ ਨਸ਼ਾ ਕ ਤਾਂ ਕਰਦਾ ਸੀ ਤੂੰ ਪਹਿਲਾਂ ਨਸ਼ਾ ਪੱਤਾ ਕਰਦਾ ਹੀ ਇਹ ਥੋੜਾ ਬੰਦਾ ਨਸ਼ਾ ਪੱਤਾ ਕਰਦਾ ਹੀ ਇਹ ਇਹ ਨਹੀਂ ਆਦੇ ਵੀ ਨਸ਼ਾ ਪੱਤਾ ਨਹੀਂ ਕਰਦਾ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈਆਂ ਬੰਦਾ ਜਿੰਦਾਬਾ ਉਥੇ ਬੈਠਾ ਕੰਬ ਦੇ ਨਾਲ ਲਾ ਕੇ ਪਾਣੀ ਪਰ ਪਿਆ ਆ ਵਾ ਬਲਗਲ ਗੱਲਬਾਤ ਕਰ ਰਿਆ ਉਦੋਂ ਬਾਅਦ ਪਤਾ ਨਹੀਂ ਲੱਗਾ ਪੀਏ ਚਿਹਰਾ ਮਾਲ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਆ ਇਹਦੇ ਬਾਰੇ ਪੁੱਛ ਨਹੀਂ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਸਾਬੀ ਚਾਹੀਦੀ ਹੈ ਪਰਸਨਿਟੀ ਆਈ ਦਾਨ ਚਾਹੀਦੀ ਲੈਣੀ ਚਾਹੀਦੀ ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਆਂਧਾਬਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ੋਕ ਇੱਕ ਦਰਖਾਸਤ ਦਿੱਤੀ ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਮ ਜਿਹੜਾ ਉਹ ਨਾਮਿਨੇਟ ਕੀਤਾ ਹੈ ਇੱਕ ਤੇ ਸ਼ੇਰਾ ਹਸਨਪੁਰੀਆ ਇੱਕ ਅਹਮਦਾਬਾਦ ਦਾ ਜੋਗਨ ਭਈ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਵਿੱਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬੰਦੀ ਕਾਰਵਾਈ ਸੀ ਮੁਕਤਮਾ ਨੰਬਰ 192 9724 127 ਬੀ ਐਨ ਐਸ ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਹੈ ਉਹਨਾਂ ਦੋਵਾਂ ਬੰਦਿਆਂ ਦੇ ਖਿਲਾਫ ਸ਼ੇਰਾ हसनਪਰੀਆ ਤੇ ਜੋ ਬੰਦੇ ਅੰદાવાદ ਦੇ ਖਲਾਫ ਅੱਗੇ ਨਿਵੈਸਟੀਗੇਸ਼ਨ ਚੱਲ ਰਹੀ ਸਾਡੀ ਜਿੰਨਾ ਜਿੰਨਾ ਦਾ ਵੀ ਉਹ ਨਾਂ ਲੈਦੇ ਰੋਏ ਸੀ ਉਹਨਾਂ ਨੂੰ ਲਿਆ ਕੇ ਕਸ਼ਕਸ਼ ਸ਼ਕਤੀ ਨਾਲ ਕਰ ਰਹੇ ਆ ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ ਸਰ ਜਸਸੀ ਨੂੰ ਸਮਝ ਆਈ ਕਿ ਨਹੀਂ ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫ਼ਤੀਸ਼ ਚੱਲਦੀ ਏ ਜੇ ਇਨ ਫਿਊਚਰ ਕੋਈ ਤੱਤ ਸਾਹਮਣੇ ਆਉਂਦੇ ਨੇ ਤੇ ਜਰੂਰ ਉਹਦੇ ਆਧਾਰ ਦੇ ਉੱਤੇ ਕਾਰਜ ਜਿਹੜੀ ਕੀਤੀ ਜਾਏਗੀ